ਜਲੰਧਰ ਦੇ ਆਦਮਪੁਰ ਦੇ ਪਿੰਡ ਚੁੰਮੋ ਵਿੱਚ ਇੱਕ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਕਰਨ ਦੀ ਘਟਨਾ ਸਾਹਮਣੇ ਆਈ ਹੈ। ਇਸ ਮੌਕੇ ਤੇ ਸ਼ਰਧਾਲੂਆਂ ਨੇ ਤੁਰੰਤ ਪੁਲਿਸ ਨੂੰ ਬੁਲਾ ਲਿਆ ਹੈ। ਇਹ ਸਾਰੀ ਘਟਨਾ ਉੱਥੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਇਸ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ ਅਤੇ ਦੋਸ਼ੀ ਨੂੰ ਹਿਰਾਸਤ ਵਿੱਚ ਲਿਆ ਹੈ।
ਜੰਮੂ ਦੇ ਵਿੱਚ ਜੋ ਵੀ ਇੱਕ ਘਟਨਾ ਵਾਪਰੀ ਆ, ਬੜੀ ਦੁੱਖ ਵਾਲੀ ਗੱਲ ਆ। ਜਦੋਂ ਵੀ ਆਪਾਂ ਕੋਈ ਇਸ ਘਟਨਾ 'ਤੇ ਆਉਂਦੇ ਹਾਂ, ਹਮੇਸ਼ਾ ਇਹ ਗੱਲ ਇੱਥੇ ਆ ਜਾਂਦੀ ਹੈ ਕਿ ਇਹਨਾਂ ਦਾ ਦਿਮਾਗੀ ਤੌਰ 'ਤੇ ਠੀਕ ਨਹੀਂ ਹੈਗੇ। ਪਰ ਅਸੀਂ ਇਹ ਜ਼ਰੂਰ ਕਹਿੰਦੇ ਹਾਂ, ਜੇ ਠੀਕ ਨਹੀਂ ਤਾਂ ਸਾਂਭ ਕੇ ਰੱਖਣਾ ਚਾਹੀਦਾ। ਮੈਂ ਨਹੀਂ ਇਹ ਸਮਝਦਾ ਕਿ ਇਹ ਘਟਨਾ ਵਾਪਰੇ। ਉਹਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਸੀ, ਸੰਗਤ ਨੇ ਆਪਣਾ ਫੈਸਲਾ ਦਿੱਤਾ ਆ। ਨਾ ਤਾਂ ਸਾਡਾ ਇਕੱਲਿਆਂ ਫੈਸਲਾ, ਨਾ ਹੋਰ ਕਿਸੇ ਦਾ, ਇੱਕ ਸੰਗਤ ਦਾ ਫੈਸਲਾ ਆ। ਸਾਰਿਆਂ ਨੇ ਫੈਸਲਾ ਇਹ ਕੀਤਾ ਕਿ ਪਰਚਾ ਕੀਤਾ ਜਾਵੇ, ਪਰਚਾ ਕਰਾ ਕੇ ਤੇ ਇਹਦੇ ਜੋ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੇ ਇਹਨਾਂ ਸਹਿਮਤ ਹਾਂ, ਕਾਨੂੰਨੀ ਵਾਰ ਕਾਰਵਾਈ ਕੀਤੀ ਜਾਊਗੀ ਅਤੇ ਕਾਨੂੰਨ ਦੇ ਵਿੱਚ ਜਿੱਥੇ ਵੀ ਕੋਈ ਕਾਨੂੰਨ ਇਹਨੂੰ ਕੋਈ ਸਜ਼ਾ ਦਿੰਦੇ ਆ, ਉਹ ਸਾਰਿਆਂ ਨੂੰ ਮਨਜ਼ੂਰ ਆ। ਅਤੇ ਨਾਲ ਸਿੱਖ ਸੰਗਤ ਦੇ ਨਾਲ ਜਿੱਥੇ ਵੀ ਲੋੜ ਆ, ਅਸੀਂ ਐਸ ਜੀ ਪੀ ਸੀ ਮੈਂਬਰ ਦੇ ਹੋਣ ਦੇ ਨਾਤੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਸਾਡੀਆਂ ਡਿਊਟੀਆਂ ਵੀ ਇਸੇ ਕਰਕੇ ਲੱਗੀਆਂ ਆ ਕਿ ਜਿੱਥੇ ਸੰਗਤ ਨੂੰ ਲੋੜ ਆ ਗੁਰੂ ਘਰ ਵਾਸਤੇ, ਅਸੀਂ ਉੱਥੇ ਗੁਰੂ ਘਰ ਲਈ ਤਿਆਰ ਆ।
ਜੀ ਸਰ, ਇਹ ਘਟਨਾ ਕਿੰਨੇ ਵਜੇ ਸਰ ਵਾਪਰੀ ਗਈ?
ਇਹ ਸਵੇਰੇ ਵਾਪਰੀ ਆ।
ਜੀ। ਜੀ, ਕਿਹੜੇ ਪਿੰਡ ਕਿਹੜੇ?
ਪੰਜ ਪਿੰਡ ਚੋਮੋ ਦੇ ਵਿੱਚ ਹੈ ਜੀ।
ਜੀ।
ਗੁਰਦੁਆਰਾ ਸਾਹਿਬ ਪ੍ਰਧਾਨ ਸਾਹਿਬ ਮੇਰੇ ਨਾਲ ਖੜ੍ਹੇ ਆ।
ਜੀ।
ਇਹ ਪਿੰਡ ਦੇ ਵਿੱਚ ਇਹ ਵਾਪਰੀ ਆ ਇਹ ਘਟਨਾ। ਜਿਹਦੇ ਵਾਪਰੀ ਆ ਤਾਂ ਮੈਨੂੰ ਸਵੇਰੇ ਫੋਨ ਚੱਲ ਗਿਆ ਸੀ ਅਤੇ ਮੈਂ ਉਸ ਵੇਲੇ ਐਸ ਐਚ ਓ ਸਾਹਿਬ ਵੀ ਖੜ੍ਹੇ, ਮੈਂ ਇਹਨਾਂ ਨੂੰ ਉਸ ਵੇਲੇ ਫੋਨ ਕੀਤਾ ਸੀ ਕਿ ਤੁਸੀਂ ਉਹਦੇ 'ਤੇ ਪਰਚਾ ਹੀ ਕਰ ਦਿਓ, ਕੰਮ ਨਿਬੜੇ ਅਤੇ ਤਾਂ ਹੀ ਕੰਮ ਮੁੱਕਣੇ ਆ।
ਜੀ। ਜੀ।
ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਰੋਸ ਹੈ ਇਸ ਗੱਲ ਦਾ, ਕਿਉਂਕਿ ਜਿਹੜੇ ਇਹਨਾਂ ਦਾ ਫੋਨ ਆ ਤੋਂ ਬਾਅਦ ਮੈਨੂੰ ਫੋਨ ਬੜੇ ਆਏ ਆ।
ਜੀ ਸਰ।
ਜਦੋਂ ਫੋਨ ਆਉਣ ਲੱਗ ਪਏ ਸਭ ਨੂੰ, ਸੰਗਤ 'ਚ ਕਿੰਨਾ ਰੋਸ ਹੁੰਦਾ ਇਹਨਾਂ ਗੱਲਾਂ ਦਾ, ਅਤੇ ਇਸ ਕਰਕੇ ਉਹ ਪਰਚੇ ਨਾਲ ਇਹ ਗੱਲ ਮੁੱਕਣੀ ਆ।
ਜੀ ਜੀ।
ਉੱਦਾਂ ਜੇ ਆਪਾਂ ਕੋਈ ਗੱਲ ਕਰੀਏ ਤਾਂ ਮੈਂ ਨਹੀਂ ਉਸ ਗੱਲ ਦੇ ਵਿੱਚ ਇਹ ਕਹਿੰਦਾ ਕਿ ਜ਼ਰੂਰ ਕਰੋ, ਕਿਸੇ ਨੂੰ ਛੱਡੋ। ਠੀਕ ਆ, ਕਾਨੂੰਨ ਛੱਡੇ ਨਾ ਛੱਡੇ, ਕਾਨੂੰਨ ਦਾ ਕੰਮ ਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।